ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ anganwadi ਵਰਕਰਾਂ ਲਈ ਵੱਡੀ ਖਬਰ। ਡਾਕਟਰ ਬਲਜੀਤ ਕੌਰ ਦੇ ਨਵਾਂ ਬਿਆਨ ਆਇਆ ਮਾਣ ਭੱਤਾ ਤੇ ਤਨਖਾਹ ਸੰਬੰਧੀ ਅਤੇ ਇਸ ਦੇ ਇਲਾਵਾ ਨਵੇਂ ਨਿਯੁਕਤੀ ਪੱਤਰ ਵੰਡਣ ਸੰਬੰਧੀ ਅਤੇ ਵਰਕਰਾਂ ਦੀ ਤਰੱਕੀ ਸੰਬੰਧੀ ਕੁਝ ਨਵੀਂ ਅਪਡੇਟ ਡਾਕਟਰ ਬਲਜੀਤ ਕੌਰ ਵੱਲੋਂ ਜਾਰੀ ਕੀਤੀ ਗਈ ਹੈ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਅਗਰ ਤੁਸੀਂ ਵੀ ਪੰਜਾਬ ਦੇ ਵਿੱਚ ਰਹਿ ਰਹੇ ਹੋ ਔਰ ਪੰਜਾਬ ਦੀਆਂ ਨਵੀਆਂ ਵੈਕੰਸੀਆਂ ਦੀ ਅਪਡੇਟ ਲੈਣਾ ਚਾਹੁੰਦੇ ਹੋ, ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਲਓ ਤਾਂ ਕਿ ਪੰਜਾਬ ਦੇ ਵਿੱਚ 2024 ਦੀਆਂ ਜੋ ਨਵੀਆਂ ਵੈਕੰਸੀਆਂ ਨੇ ਉਸ ਦੇ ਸੰਬੰਧੀ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਸਾਰੀ ਜਾਣਕਾਰੀ ਬਿਲਕੁਲ ਫ੍ਰੀ ਦੇ ਵਿੱਚ ਮਿਲ ਸਕੇ। ਤਾਂ ਦੋਸਤੋ, ਅੱਜ ਦੀ ਅਪਡੇਟ ਸਮਾਜ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ ਅਧਿਕਾਰੀਆਂ ਨੂੰ ਵਿਭਾਗ ਵਿੱਚ ਹਰ ਪੱਧਰ ਦੀ ਤਰੱਕੀਆਂ ਦੇ ਕਾਰਜ ਨੂੰ ਤੇਜ਼ੀ ਨਾਲ ਨੇਪਰੇ ਚਾੜ੍ਹ ਕੇ ਹੁਕਮ ਕੀਤਾ ਗਿਆ। ਵਿਭਾਗ ਵਿੱਚ ਕਲਰਕ ਅਤੇ ਡਾਟਾ ਐਂਟਰੀ ਆਪਰੇਟਰ ਤੋਂ ਸੀਨੀਅਰ ਸਹਾਇਕ ਤੋਂ CDPO ਦੀਆਂ ਤਰੱਕੀਆਂ ਦੇ ਪੈਂਡਿੰਗ ਪਏ ਕੇਸ ਨੂੰ ਪਾਰਦਰਸ਼ੀ ਨਾਲ ਜਲਦ ਨਿਪਟਾਏ ਜਾਣ ਲਈ ਕਿਹਾ ਗਿਆ। ਇਸ ਦੇ ਨਾਲ ਡਾਕਟਰ ਬਲਜੀਤ ਕੌਰ ਨੇ ਬਿਆਨ ਦਿੱਤਾ ਗਾ ਕਿ ਜੋ anganwadi ਵਰਕਰ ਅਤੇ ਹੈਲਪਰਾਂ ਦੀ ਭਰਤੀ 2023 ਦੇ ਵਿੱਚ ਆਈ ਹੈ, ਉਸ ਦੇ ਵਿੱਚ ਕੁਝ ਕੇਸ ਅਜਿਹੇ ਆ ਜਿੱਥੇ ਹਾਲੇ ਤੱਕ ਨਿਯੁਕਤੀ ਪੱਤਰ ਨਹੀਂ ਦਿੱਤੇ ਗਏ ਔਰ ਨਾ ਹੀ ਫਾਈਨਲ ਮੈਰਿਟ ਲਿਸਟਾਂ ਜਾਰੀ ਕੀਤੀਆਂ ਗਈਆਂ, ਤਾਂ ਉਸ ਕੰਮ ਨੂੰ ਵੀ ਜਲਦੀ ਤੋਂ ਜਲਦੀ ਪੂਰਾ ਕਰਨ ਦੇ ਲਈ ਡਾਕਟਰ ਬਲਜੀਤ ਕੌਰ, ਜੋ ਸਮਾਜ ਸੁਰੱਖਿਆ ਤੇ ਇਸਤਰੀ ਬਾਲ ਵਿਕਾਸ ਵਿਭਾਗ ਦੇ ਮੁਖੀ ਆ, ਉਹਨਾਂ ਨੇ ਬਿਆਨ ਦਿੱਤੇ ਆ ਕਿ ਉਹ ਕੰਮ ਵੀ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ। ਇਸ ਤੋਂ ਇਲਾਵਾ ਜੋ ਵਰਕਰ ਅਤੇ ਹੈਲਪਰ ਆ, ਉਹਨਾਂ ਦੀ ਅੱਗੇ ਵੀ ਤਰੱਕੀ ਦਾ ਕੰਮ ਸ਼ੁਰੂ ਕੀਤਾ ਜਾਵੇ ਤਾਂ ਕਿ ਜੋ anganwadi ਵਰਕਰਾਂ ਜਾਂ ਹੈਲਪਰਾਂ ਲੰਬੇ ਸਮੇਂ ਤੋਂ anganwadi ਸੈਂਟਰਾਂ ਵਿੱਚ ਕੰਮ ਕਰ ਰਹੀਆਂ ਨੇ ਅਤੇ ਉਹਨਾਂ ਦੀ ਸਟੱਡੀ ਵਧੀਆ ਆ, ਤਾਂ ਕਿ ਉਹਨਾਂ ਨੂੰ ਇੱਕ ਉੱਪਰਲਾ ਤਰੱਕੀ ਦਰਜਾ ਬਖਸ਼ਿਆ ਜਾਵੇ ਤਾਂ ਕਿ ਉਹ ਉਸ ਤੋਂ ਵੀ ਵਧੀਆ ਕੰਮ ਕਰ ਸਕਣ ਔਰ ਜੋ ਉਹਨਾਂ ਦਾ ਵੀ ਇੱਕ ਵਧੀਆ ਅਧਿਕਾਰ ਬਣ ਸਕੇ। ਤਾਂ ਇਸ ਦੇ ਸੰਬੰਧੀ ਡਾਕਟਰ ਬਲਜੀਤ ਕੌਰ ਨੇ ਇਹ ਸਾਰੇ ਬਿਆਨ ਦਿੱਤੇ ਆ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।